ਪਹੁੰਚ ਗਏ ਫਾਈਨਲੀ।
ਫਾਈਨਲੀ ਅਸੀਂ ਪਹੁੰਚ ਗਏ ਵਿਆਹ ਤੇ। ਸਭ ਤੋਂ ਪਹਿਲਾਂ ਰੂੜੀਆਂ ਗਈ। ਅੱਖਾਂ ਤਾਂ ਮੇਰੀਆਂ ਪਤਾ ਕਿਉਂ ਲਾਲ ਹੁੰਦੀਆਂ? ਦੇਖੋ
ਗਾਇਜ਼, ਮੈਂ ਨਾ ਤੁੱਕੇ ਨਾਲ ਮੈਚਿੰਗ ਜੀ ਕਰ ਲੈਂਦੇ ਜਾਣ। So hey guys, welcome back to channel Aman Cheema vlogs ਤੇ ਤੁਹਾਡਾ ਸਵਾਗਤ ਤੁਹਾਡੀ ਪਿਆਰ ਤੁਹਾਡੀ ਦੁਆ ਦੇ ਨਾਲ ਆਪਾਂ ਬਿਲਕੁਲ ਠੀਕ ਆ। ਤੇ ਦੋਸਤੋ, ਮੈਂ ਪਗਨਾ ਬੰਨ ਕੇ ਰੈਡੀ ਹੋ ਗਿਆ ਵਾਂ ਸਕੂਲ ਜਾਣ ਵਾਸਤੇ। ਮੈਂ ਅੱਜ ਆਪਣੇ ਸਕੂਲੇ ਜਾਣਾ, ਅੱਜ ਮੈਂ ਜਾਣਾ ਵਾ ਦੂਸਰੇ ਸਕੂਲ ਨਾਈਟਿੰਗਲ ਚ ਪੇਪਰ ਦੇਣ। ਤਾਂ ਮੰਮਾ ਸਾਡੇ ਬਣਾ ਦਿੱਤੇ ਪਰੌਂਠੇ।
ਪੇਪਰ ਕਾਹਦਾ?
ਹਿੰਦੀ ਕਾ ਮਾਤਰ ਭਾਸ਼ਾ, ਰਾਸ਼ਟਰ ਭਾਸ਼ਾ,
ਰਾਸ਼ਟਰ ਭਾਸ਼ਾ ਨਹੀਂ, ਰਾਸ਼ਟਰੀ ਭਾਸ਼ਾ।
ਰਾਸ਼ਟਰ ਭਾਸ਼ਾ। ਗਾਇਜ਼, ਇੱਥੇ ਸਾਡਾ ਦੋ ਗਰਮ ਹੋ ਰਿਹਾ, ਇੱਥੇ ਘਿਓ ਪਿਆ, ਇੱਥੇ ਦੇਸੀ ਘਿਓ ਨਾਲ ਪਰੌਂਠੇ ਚੋਪੜੇ ਜਾ ਰਹੇ ਆ। ਤਾਂ
ਚੱਲ ਚੱਲ, ਖਾ ਲਾ ਜਾ ਕੇ ਫਿਰ।
ਉਹ ਖਾਣ ਨੂੰ ਰੋਟੀ ਪਾਈ ਪਈ ਆ ਮੇਰੀ, ਮੈਂ ਖਾਣ ਲੱਗਾ ਸੀ, ਖਾ ਕੇ ਰੋਟੀ ਫਿਰ ਤੁਹਾਨੂੰ ਆਪਾਂ ਮਿਲਦੇ ਆ।
ਸੋ ਗਾਇਸ, ਆਪਾਂ ਉੱਠ ਗਏ ਸੀ, ਰੈਡੀ ਸ਼ੈਡੀ ਹੋ ਗਏ। ਸੋ ਆਪਾਂ ਗਾਇਸ ਦੇਖ ਲਓ, ਤੇ ਮਨਿੰਦਰ ਗਿਆ ਸਕੂਲੇ, ਮੰਮਾ ਵੀ ਹੁਣ ਆਏ ਨਹੀਂ ਕੰਮ ਤੋਂ। ਆ ਕੀ ਆ ਓਏ? ਇਹ ਕੀ ਹੈ ਗਾਇਸ? ਇਹ ਕੀ ਹੈ? ਮੰਮਾ ਕੀ ਆ? ਮੰਮਾ, ਉਹ ਕੀ ਆ?
ਮੈਨੂੰ ਕੀ ਪਤਾ ਕੀ ਹੈ। ਹਟ ਜਾ।
ਮੇਰੀ ਬੁੱਗੀ ਨਹੀਂ, ਮੇਰੀ ਬੁੱਗੀ।
ਰੀਤ ਨਾ ਹਟ ਜਾ।
ਇਹ ਆ ਦੇਖੋ ਗਾਇਸ, ਆ ਦੇਖੋ, ਆ ਦੇਖੋ, ਆ ਦੇਖੋ, ਆ ਦੇਖੋ, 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 ਦੇਖੋ ਕਿੱਥੇ ਵੜ ਰਹੇ। ਦੇਖੋ, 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 ਦੇਖੋ। ਉਹ ਵੜ ਗਿਆ, ਵੜ ਗਿਆ, ਵੜ ਗਿਆ। ਉਹ ਆ ਗਿਆ ਮੰਮਾ। ਉਹ ਸਾਡਾ ਵੱਡਾ ਕੀ ਆ ਗਿਆ। ਅਸੀਂ ਜਾਣਾ ਗਾਇਸ ਵਿਆਹ ਤੇ। ਆ ਦੇਖੋ ਗਾਇਸ, ਮੈਂ ਮਹਿੰਦੀ ਵੀ ਲਵਾਈ ਸੀਗੀ। ਇਹ ਆ ਦੇਖੋ, ਜੇ ਕਿਸੇ ਨੀਚੋਂ ਮੰਮਾ ਦਾ ਨਾਮ ਲੱਭਤਾ, ਮੋਮ ਲਿਖਿਆ, ਉਹਨੂੰ ਮੈਂ ਸਰਪ੍ਰਾਈਜ਼ ਦਊਂਗਾ। ਕੁਛ ਵੀ, ਕੁਛ ਵੀ ਦੇ ਸਕਦਾ ਉਹਨੂੰ ਮੈਂ। ਪੰਦਰਾਂ ਪ੍ਰੋ ਮੈਕਸ ਦਊਂਗਾ ਉਹਨੂੰ ਮੈਂ, ਪੰਦਰਾਂ ਪ੍ਰੋ ਮੈਕਸ। ਤੇ ਆ ਦੇਖੋ ਗਾਇਸ, ਆਪਣੇ ਦੋ ਲਹਿੰਗੇ ਆਹ ਅੱਜ ਪਾਊਂਗਾ, ਕੱਲ੍ਹ ਪਾਊਂਗਾ। ਤੇ ਇਹਨਾਂ ਨੂੰ ਵੀ ਆਪਾਂ ਕੱਢਦੇ ਹਾਂ। ਫਿਰ ਆਪਾਂ ਹਜੇ ਟਿਊਸ਼ਨ ਵੀ ਜਾਣਾ ਵਾ, ਟਿਊਸ਼ਨ ਜਾ ਕੇ ਫਿਰ ਰੈਡੀ ਸ਼ੈਡੀ ਹੋਵਾਂਗੇ। ਚਲੋ ਗਾਇਸ, ਹੁਣ ਆਪਾਂ ਫਿਰ ਰੋਟੀ ਰੂਟੀ ਖਾ ਲਈਏ ਤੇ ਫਿਰ ਤੁਹਾਨੂੰ ਮਿਲਦੇ ਹਾਂ।
ਤਾਂ ਦੋਸਤੋ, ਫਾਈਨਲੀ ਸਕੂਲ ਤੋਂ ਆ ਗਿਆ, ਸਕੂਲੋਂ ਆ ਕੇ ਤਿਆਰ ਹੋ ਗਏ ਆ। ਮੈਂ ਕੁੜਤਾ ਪਜਾਮਾ ਪਾ ਲਿਆ, ਤਾਂ ਸੋਚ ਰਿਹਾ ਕਿੱਥੇ ਜਾਣਾ। ਜਿਹਨੇ ਜਿਹਨੇ ਲਾਸਟ ਵਲੋਗ ਦੇਖਿਆ ਉਹਨਾਂ ਨੂੰ ਪਤਾ ਆਪਾਂ ਜਾਣਾ ਅੱਜ ਵਿਆਹ ਤੇ। ਹੁਣ
ਲਾਸਟ ਵਲੌਗ ਪਾਇਆ ਹੀ ਨਹੀਂ ਕੱਲ ਦਾ, ਜਿਹੜਾ ਤੁਸੀਂ ਸਿਆਪਾ ਪਾਇਆ ਸੀ।
ਗਾਇਸ, ਵਲੋਗ ਕਦੀ ਕਦੀ ਮਿਸ ਅੰਡਰਸਟੈਂਡਿੰਗ ਹੋ ਜਾਂਦਾ। ਇਸ ਕੁੜੀ ਕਰਕੇ ਹੋਇਆ ਗਾਇਸ, ਇਸ ਕੁੜੀ ਕਰਕੇ ਇਹਦੇ ਗਾਲਾਂ ਪਈਆਂ।
ਬਸ ਬਸ।
ਤਾਂ ਗਾਇਸ, ਮੰਮਾ ਥੋੜਾ ਜਿਹਾ ਜੇ ਮੂਡ ਅਪਸੈਟ ਤਾਂ ਮੰਮੀ ਨੂੰ ਵਿਆਹ ਦਿਖਾਉਣ ਲੱਗਾ। ਮੰਮਾ, ਮੰਮਾ ਜੀ,
ਕੋਈ ਨਾ, ਰੁਕ ਜਾ ਹਜੇ।
ਗਾਇਸ, ਮੰਮਾ ਇੱਧਰ ਦੇਖ ਰਹੇ ਨੇ ਆਈਪੀਐਸ ਜੋਤੀ ਯਾਦਵ ਪੋਡਕਾਸਟ। ਵਧੀਆ ਲੱਗਾ ਤੁਹਾਨੂੰ ਗਾਇਸ? ਕਿੰਨਾ ਟਾਈਮ ਰਹਿ ਗਿਆ ਦੇਖਣ ਨੂੰ? ਮੰਮੀ ਨੇ ਗਾਇਸ ਪਤਾ ਕਿੰਨਾ ਟਾਈਮ ਉੱਠਣ ਦਿਖਾਇਓ।
ਤੇ ਤੁਸੀਂ ਦੂਜੇ ਨੂੰ ਨਾ
ਹਜੇ ਤਾਂ ਗਾਇਸ ਸੋਲਾਂ ਮਿੰਟ ਤਾਂ ਲੱਗਿਆ, ਇਕਤਾਲੀ ਮਿੰਟ ਨਹੀਂ ਉੱਠਦਾ ਹਨਾ? ਹਨਾ, ਇੰਨਾ ਟਾਈਮ ਉੱਠਣਾ ਨਹੀਂ ਨਾ।
ਅੱਧਾ ਘੰਟਾ ਰਹਿ ਗਿਆ ਬਸ।
ਚਲੋ ਗਾਇਸ, ਜਦ ਤੱਕ ਮੈਂ ਦੇਖਦੇ ਆ। ਤੁਸੀਂ ਸੂਟ ਕਿਹੜਾ ਪਾਣਾ?
ਬਲੈਕ ਕੱਢ ਲੈ ਕੇ ਗਈ ਆ, ਦੇਖ ਮੈਨੂੰ ਲੱਗਦਾ ਪ੍ਰੈਸ ਕਰਨੀ ਤੇ ਮਚਾ ਨਾ ਦੇਈ।
ਹਾਂ ਬਲੈਕ ਠੀਕ ਆ, ਠੀਕ ਆ, ਬਲੈਕ ਸੂਟ ਨਾ ਮਚਾ ਦੀਏ,
ਨਹੀਂ ਨਹੀਂ
ਠੀਕ ਹੈ ਨਾ? ਤੇ ਚਲੋ ਦੋਸਤੋ, ਜਦ ਤੱਕ ਅੰਮਾ ਦੇਖਦੇ ਪੋਡਕਾਸਟ ਤੇ ਆਪਾਂ ਤੱਕ ਬੰਨ੍ਹਦੇ ਪੱਗ। ਤੁਸੀਂ ਦੇਖੋ ਮੈਂ ਕਿਹੜੀ ਪੱਗ ਬੰਨ੍ਹਦਾ ਨਹੀਂ, ਮੈਨੂੰ ਵੀ ਨਹੀਂ ਪਤਾ। ਦੋਸਤੋ ਇੱਧਰ ਦੇਖੋ, ਇੱਧਰ ਦੇਖੋ, ਇੱਧਰ ਕੋਈ ਨਾ ਅੰਦਰ, ਕੋਈ ਨਾ ਅੰਦਰ ਧੋਂਦੇ ਨਹੀਂ ਇਹ,
ਲੈ ਦੇਖ ਲਓ, ਇਹ ਤਾਂ ਇਹ ਫੇਸ ਵਾਸ਼ ਹੈਗਾ ਗਾਇਸ, ਤੁਹਾਨੂੰ ਕੀ ਪਤਾ।
ਕੋਈ ਫੇਸ ਵਾਸ਼ ਨਹੀਂ। ਇੱਧਰ ਦੇਖੋ, ਇੱਧਰ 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 ਕੈਮਰਾਮੈਨ, ਉਹ ਦੇਖੋ ਇੱਧਰ ਆ ਆ ਇਹਨਾਂ ਦਾ ਫੇਸ ਵਾਸ਼ ਦੇਖਦਾ ਪਿਆ, ਦੇਖਦਾ ਪਿਆ।
ਗਾਇਜ਼ ਵੀ ਤਾਂ ਯੂਜ਼ ਕਰਨੀ ਆ।
ਹਾਂ ਫਿਰ ਸਾਬਣ ਫੇਸ ਵਾਸ਼ ਉਹੀ ਹੁੰਦਾ, ਪਿੰਡਾਂ ਵਾਲਿਆਂ ਦਾ ਉਹੀ ਹੁੰਦਾ ਵਾ।
ਪਿੰਡਾਂ ਵਾਲਿਆਂ ਦਾ ਸ਼ੋਕਰਾ ਹੁੰਦਾ, ਪਿੰਡ 'ਚ ਤਾਂ ਮੈਂ ਵੀ ਰਸਤੇ ਸ਼ੋਕਰਾ ਸਾਬਣ ਨਾਲ ਨਹਾਉਂਦੇ ਨੇ, ਨਾਲੇ ਐ ਕਰਕੇ ਗੁਬਾਰੇ ਵੀ ਫੈਲਾਏ ਆ।
ਨਾ ਭਾਈ, ਮੈਂ ਤਾਂ ਮੈਂ ਪਿੰਡ ਚ
ਐ ਕਰਕੇ
ਮੈਂ ਪਿੰਡ ਚ
ਨਾ ਨਾ ਨਾ,
ਖੜ ਜਾ ਖੜ ਜਾ, ਦੇਖ ਫੁੱਲ ਫੁੱਲ ਫੁੱਲ।
ਤੁਹਾਨੂੰ ਫੈਲਾਣਾ ਹੀ ਨਹੀਂ ਆਣਾ।
ਮੈਂ ਪਿੰਡ ਚ ਗਈ ਨਾ, ਮੈਂ ਤਾਂ ਉਹ ਸਾਬਣ ਨਾਲ ਨਹਾਤੀ ਆ, ਉਹ ਕਿਹੜਾ ਲਕਸ਼।
ਥੱਲੇ
ਰਹਿਣ ਦੇ, ਜਾ ਕੰਮ ਕਰ ਜਾ ਕੇ। ਆ ਦੇ ਆ ਦੇ ਆ ਦੇ ਗਾਇਸ। ਓਏ ਖੜ ਜਾ ਯਾਰ,
ਹੁਣ ਆਵੇਂ ਹੁੰਦਾ ਨਹਾਉਣ ਲੱਗੇ
ਜਾ ਮੇਰੇ ਮੂੰਹ ਤੇ ਫੇਸ ਵਾਸ਼ ਸੁਕਾਤਾ।
ਮੈਂ ਦਸ ਰੁਪਏ ਵਾਲੀ ਚੁੱਕੀ
ਚੱਲ ਕੋਈ ਨੀ।
ਔਰ ਇੱਕ ਗੱਲ ਆ ਦੇ ਲੋ ਗਾਇਸ, ਕੋਈ ਵੀ ਐਂ ਕਰਕੇ ਅੱਖਾਂ ਖੋਲ ਕੇ ਸਾਬਣ ਲਾ ਸਕਦਾ?
ਮੈਂ
ਮੈਂ
ਚੈਲੰਜ ਚੈਲੰਜ ਆ ਦੇ ਲੋ, ਨਾਲੇ ਥੋੜਾ ਗਿੱਲਾ ਸਾਬਣ ਆ, ਦੇਖੋ ਦੇਖੋ ਅੱਖਾਂ ਤੇ ਚੰਗੀ ਤਰ੍ਹਾਂ ਲੱਗਿਆ ਨਾਲੇ ਆ।
ਗਾਇਸ ਫਿਰ ਫਿਰ ਸਾਰਿਆਂ ਨੂੰ ਕਹਿਣਾ ਨਹੀਂ ਮੇਰੀਆਂ ਤਾਂ ਅੱਖਾਂ ਐਵੇਂ ਲਾਲ ਹੋ ਜਾਂਦੀਆਂ ਨਾ ਕੇ,
ਮੰਮਾ ਦੇਖੋ ਸਹੀ ਆ,
ਮੈਂ ਰੋਜ਼ ਥੋੜੀਆਂ ਐ ਖੋਲ ਕੇ ਲਾਉਣੀ ਆ, ਉਹ ਤਾਂ ਮੈਂ ਦਿਖਾਉਣ ਨੂੰ।
ਹੁਣ ਫਿਰ ਅੱਖਾਂ ਲਾਲ ਹੀ ਹੋਣਗੀਆਂ।
ਅੱਖਾਂ ਤਾਂ ਮੇਰੀਆਂ ਪਤਾ ਕਿਉਂ ਲਾਲ ਹੁੰਦੀਆਂ? ਮੀਨਾ ਆਂਟੀ ਨੇ ਦੇਖਿਆ, ਮੈਂ ਤਾਂ ਕਦੇ ਧਿਆਨ ਨਹੀਂ ਦਿੱਤਾ। ਮੀਨਾ ਆਂਟੀ ਕਹਿੰਦੇ ਤੁਸੀਂ ਅੱਖਾਂ ਖੋਲ ਕੇ ਆਏ ਪਾਣੀ ਮਾਰ ਦਿਓ। ਆ ਦੇ ਆ ਮੇਰਾ ਸੂਟ ਪ੍ਰੈਸ ਕਰਕੇ ਗਈ ਆ ਰੀਤ ਗਾਇਸ, ਦੇਖ ਲਓ ਗੰਦਾ ਜਿਹਾ।
ਸੂਟ ਗੰਦਾ ਜਾ
ਐਡਾ ਸੋਹਣਾ ਸੂਟ ਪ੍ਰੈਸ ਕੀਤਾ ਮੰਮਾ।
ਪ੍ਰੈਸ ਨਹੀਂ ਸਹੀ ਕਿ ਸੋਹਣਾ ਕੀਤਾ ਸੂਟ, ਥੋੜੀ ਗੰਦਾ ਵਾ। ਪੰਜ ਹਜ਼ਾਰ ਦਾ ਸੂਟ ਆ।
ਗਾਇਸ ਦੇਖੋ ਮੈਂ ਵਾਲ ਤਾਂ ਗਾਇਸ ਆ ਦੇਖੋ, ਮੈਂ ਆਪਣੇ ਵਾਲ ਸਟ੍ਰੇਟ ਕਰਵਾਏ ਆ ਫ੍ਰੀ ਚ, ਤੇ ਜੇ ਕਿਸੇ ਨੇ ਕਰਵਾਣੇ ਆ ਤਾਂ ਸੋ ਮੈਨੂੰ ਗਾਇਸ ਡੀਐਮ ਕਰ ਸਕਦਾ ਹੈ।
ਮੰਮਾ ਨੇ ਕੰਮ ਕਰਿਆ। ਦੀ ਫੁੱਲ ਫਾਰਮ ਦੱਸੀ,
ਡੀਐਮ ਉਹ ਡੀਐਮ ਡੀਐਮ ਮੈਨੂੰ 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 ਕੋਈ ਮੈਸੇਜ ਕਰ ਸਕਦਾ ਹੈ ਜੇ ਕਿਸੇ ਨੇ ਵਾਲਾਂ ਦਾ ਕੁਝ ਕਰਵਾਉਣਾ ਵਾ।
ਡੀਐਮ ਦੀ ਫੁੱਲ ਫਾਰਮ ਦੱਸ ਤੂੰ।
ਮੈਨੂੰ ਨਹੀਂ ਪਤਾ।
ਦਲੇਰ ਮਹਿੰਦੀ
ਇਹ ਮਹਿੰਦੀ ਭਰਾਵਾ
ਉਹ ਸਿੰਗਰ ਆ, ਪਤਾ ਕਿੱਡਾ ਤਕੜਾ ਦਲੇਰ ਮਹਿੰਦੀ। ਉਹ ਜਿਹਦਾ ਕਿਹੜਾ ਗਾਣਾ ਸੀਗਾ ਦਲੇਰ ਮਹਿੰਦੀ ਦਾ, ਉਹ ਵਿਆਹਾਂ 'ਚ ਬਹੁਤ ਚੱਲਦਾ ਹੁੰਦਾ। ਪਤਾ ਨਹੀਂ ਉਹ ਗਾਣਾ ਸੀਗਾ ਮੰਜੀ ਥੱਲੇ ਕੌਣ, ਭਾਬੀ ਦੀ ਵੱਜਗਾ ਗੰਜਾ ਮੰਜਾ ਕੌਣ, ਹੈ ਨਾ ਗਾਇਸ?
ਹਾਂ, ਖੁੱਲੇ ਨਹੀਂ ਆ। ਹੂੰ
ਡੀਐਮ ਦਾ ਮਤਲਬ ਦਲੇਰ ਮਹਿੰਦੀ।
ਨਹੀਂ ਜੀ ਡਰਾਫਟ
ਗੇਰ ਅੜਦੇ ਆ।
ਹਾਏ ਕਿਆ ਕੀ ਹੋ ਗਿਆ, ਇਹ ਕੀ ਹੋਇਆ?
ਆ ਕੀ ਹੋਇਆ, ਕਿਹੜੀ ਬੋਲੀ ਸਿੱਖ ਲਈ?
ਕਰਤਾ ਕੰਮ ਆ ਦੇਖ ਸ- ਸ- ਲੈ ਹੋ ਗਿਆ। ਮੈਂ ਤਾਂ ਹੀ ਕਹਿੰਦੀ ਹੁੰਦੀ ਆ ਪਿਓਰ ਦੇ ਸੂਟਾਂ ਨੂੰ ਤਾਂ। ਹੈਲੋ ਚੱਲੇ
ਤੇ ਚਲੋ ਕਿ ਸੁਣ ਤੁਹਾਨੂੰ ਆਪਾਂ ਰੁੱਕ ਕੇ ਮਿਲਦੇ ਹਾਂ। ਤਾਂ ਦੋਸਤੋ ਮੈਂ ਤਾਂ ਰੈਡੀ ਹੋ ਗਿਆ ਵਾਂ, ਬਲੈਕ ਪੱਗ ਤੇ ਕੱਪੜੇ ਆਪਾਂ ਪਾਲੇ, ਕੁੜਤਾ ਪਜਾਮਾ।
ਵਿਆਹ ਚੱਲੇ।
ਵੈਸੇ ਤਾਂ ਮੈਂ ਸੋਹਣਾ ਹੀ ਲੱਗਦਾ ਪਿਆ ਗਾਇਜ਼।
ਗਾਇਸ ਮੈਂ ਵੀ ਰੈਡੀ ਹੋ ਗਈ, ਦੇਖੋ ਸੋਹਣਾ
ਮੇਰੇ ਨਾਲ ਤੁੱਕੇ ਨਾਲ ਮੈਚਿੰਗ ਜੀ ਕਰ ਲੈਂਦੇ ਜਾਣ ਜੂਣ ਕੇ ਹੀ, ਤੁਹਾਨੂੰ ਪਤਾ ਤਾਂ ਹੈਗਾ।
ਆ ਮੇਰੇ ਬੰਦ ਕਰੀ।
ਆ ਫੜ ਮੇਰਾ ਸੋਹਣੀ ਗ੍ਰਾਫ ਬੜਾ ਵੱਡਾ ਜਾਊਗਾ।
ਗਾਇਸ ਮੇਰੇ ਸੋਹਣਾ ਲੱਗਦਾ ਯਾਰ, ਢਿੱਲੀ ਲਾਤੀ ਆ ਨੰਨੇ ਆਹ।
ਦਿਖਾਓ।
ਖੜ ਜਾ ਇੱਕ ਮਿੰਟ ਦੇਖਣ ਦੇ।
ਠੀਕ ਆ, ਫਿਰ ਗਲਿਆ ਘੁੱਟ ਦੇ।
ਨਹੀਂ ਨਹੀਂ, ਬਾਲਾ ਢਿੱਲਾ ਦੇ।
ਨਾਨਕੇ ਜਾਣਗੇ ਵੀ ਨਾਨਕੇ ਜਾਣਗੇ।
ਥੋੜਾ ਜਿਹਾ ਟਾਈਟ ਜਿਹਾ ਕਰਕੇ ਲਾ ਦੇ, ਥੋੜਾ ਜਿਹਾ ਟਾਈਟ ਕਰਕੇ ਲਾ ਦੇ, ਥੋੜਾ ਜਿਹਾ ਅੱਗੇ ਕਰਕੇ ਲਾ ਦੇ ਬਸ, ਤਿੰਨ ਚਾਰ ਅੜੀਆਂ ਜੀਆਂ।
ਦੇਖੋ ਠੀਕ ਆ,
ਹਾਏ
ਇੱਕ ਮਿੰਟ ਉਧਰ ਜ਼ਿਆਦਾ ਘੁੱਟਿਆ ਗਿਆ
ਹਾਂ, ਤਿੰਨ ਚਾਰ ਕਿਹਾ ਸੀ ਨਾ ਮੈਂ, ਥੋੜਾ ਜਿਹਾ ਕਿਹਾ ਸੀ, ਫਿਰ ਤੈਨੂੰ ਕੁੱਟਣ ਨੂੰ ਥੋੜੀ ਕਿਹਾ ਵਾ।
ਤੇ ਮੈਂ ਪੰਜਵੇਂ ਚ ਲਾਈ,
ਤੇ ਫਿਰ
ਹੁਣ ਮੈਂ ਤੀਜੇ ਚ ਲਾਈ।
ਹਾਂ ਠੀਕ ਹੈ ਦੋਸਤੋ,
ਫਾਈਨਲੀ ਇੱਧਰ ਮੇਰੀ ਲੁੱਕ ਬਤਾਓ, ਮੇਰੀ ਲੁੱਕ।
ਲੈ ਫੜ ਤੂੰ ਦੇਖ ਲੈ ਇੱਥੇ।
ਉਹ ਗਾਇਸ ਦੇਖੋ ਉਧਰ ਮੈਂ ਕਿੰਨਾ ਸੋਹਣਾ ਲੱਗਦਾ ਪਿਆ। ਦੇਖਣ ਹੀ ਨਹੀਂ ਦਿੰਦੇ ਕਿ ਜਲਸੀ ਬੜੀ ਕਰਦੇ ਆ। ਤੇ ਗਾਇਸ ਐਕਟਿਵਾ ਅੰਦਰ ਕਰਦੀ ਹੈ। ਚਾਬੀ ਕਿੱਥੇ ਗਿਆ ਐਕਟਿਵਾ ਦੀ? ਤੇ ਗਾਇਸ ਚਲੋ ਹੁਣ ਤੁਹਾਨੂੰ ਇੱਕ ਵਾਰੀ ਸਾਰਾ ਕੁਝ ਸਮਾਨ ਸਮੂਨ ਚੱਕ ਕੇ ਫਿਰ ਮਿਲਦੇ ਆ। ਫਾਈਨਲੀ ਰੈਡੀ ਹੋ ਗਿਆ ਮੈਂ, ਦੇਖ ਲਓ ਉਧਰ ਦੇ ਲੱਗ ਰਿਹਾ, ਮੰਮਾ ਹੁਣ ਇਦਾਂ ਦੇ ਲੱਗ ਰਿਹਾ ਕੁਛ। ਤਾਂ ਚਲੀਏ ਅੰਮਾ, ਚਲੋ।
ਚਲੋ ਚਲੋ।
ਉਹ ਬਾਹਰ ਆਂਟੀ ਵੀ ਆ ਗਈ। ਚਲੋ ਅੰਮਾ, ਆ ਗਿਆ ਮੈਂ ਗੇਟ ਲਾ ਕੇ। ਤੁਸੀਂ ਗੱਡੀ ਦੀ ਚਾਬੀ ਚੱਕੀ ਨਹੀਂ? ਤੋ ਹੁਣ ਤਾਂ ਇਹ ਵਲੌਗ ਬਣਾਉਣਾ ਭੁੱਲ ਗਏ, ਪਰ ਫਾਈਨਲੀ ਪਹੁੰਚ ਗਏ ਆ।
ਫੈਮਿਲੀ।
ਬਹੁਤ ਗੰਦਾ ਰਸਤਾ ਸੀ ਜਿੱਧਰੋਂ ਅਸੀਂ ਆਏ ਆ,
ਯੈਸ
ਬਹੁਤ ਜ਼ਿਆਦਾ
ਬਹੁਤ ਜ਼ਿਆਦਾ।
ਯੈਸ ਗਾਇਸ, ਗਾਇਸ ਬੱਖੀਆਂ ਦੁਖਣ
ਹਾਏ ਸ਼ੁਕਰ ਹੈ ਅਸੀਂ ਪਹੁੰਚ
ਸ਼ੁਕਰ ਪਹੁੰਚ ਗਏ, ਬਹੁਤ ਜ਼ਿਆਦਾ ਦੂਰ ਸੀਗੇ,
ਬੱਖੀਆਂ ਦੁਖਣ ਲੱਗ ਗਈਆਂ ਸੀਗੀਆਂ ਗਾਇਸ।
ਅਸੀਂ ਗੋਡ ਦਾ ਧੰਨਵਾਦ ਕਰਦੇ ਹਾਂ। ਗੋਡ ਦਾ ਧੰਨਵਾਦ ਕਰਦੇ, ਸਹੀ ਗੱਲ ਹੈ।
ਪਹੁੰਚ ਗਏ। ਬਸ ਇਹ ਵੀ ਪਤਾ ਨਹੀਂ
ਆਹ ਦੇਖੀ ਆ ਗੁਫਾ ਹੀ ਲੱਗੀ ਜਾਂਦੀ ਆ ਵੀ ਅੱਗੇ ਜਿਵੇਂ ਹੈ ਹੀ ਨਹੀਂ ਕੁਛ ਨਾ।
ਹਾਂ,
ਅਜੇ ਵੀ ਪਤਾ ਨਹੀਂ ਕਿੰਨੀ ਕੁ ਦੂਰ ਜਾਣਾ।
ਗੁਫਾ ਜੀ ਚ ਜਾਈ ਜਾਂਦੇ ਆ ਅਸੀਂ।
ਪਿਛਲੇ ਅੱਧੇ ਘੰਟੇ ਤੋਂ ਆਂਟੀ ਸਾਨੂੰ ਕਹਿ ਰਹੇ ਬਸ ਪੰਜ ਸੱਤ ਮਿੰਟ ਦਾ ਹੀ ਰਾਹ ਵਾ।
ਪਿਛਲੇ ਅੱਧੇ ਘੰਟੇ
ਸਾਨੂੰ ਘੁੰਮਣ ਘੇਰੀਆਂ ਚ ਪਾਇਆ ਕਦੋਂ ਅੱਧਾ ਘੰਟਾ ਲੰਘਾ ਗਿਆ।
ਇੱਕ ਕਿਲੋਮੀਟਰ ਰਹਿ ਗਿਆ ਬਾਬੇ, ਹੁਣ ਮੈਂ ਪਹੁੰਚ ਗਿਆ ਸੱਚੀ, ਇੱਕ ਕਿਲੋਮੀਟਰ ਰਹਿ ਗਿਆ।
ਬਸ ਇੱਕ ਕਿਲੋਮੀਟਰ ਪਤਾ ਨਹੀਂ ਕਦੋਂ ਆਉਣਾ ਤੇ ਸੌ ਲੱਖ ਕਦੋਂ ਆਉਣਾ।
ਚਲੋ ਬਾਬੇ ਪਹੁੰਚ ਕੇ ਮਿਲਦੇ ਆ ਤੁਹਾਨੂੰ ਆਪਾਂ। ਲੱਗਦਾ ਉਹ ਲਾਈਟਾਂ ਚਾਹੀਦੀਆਂ, ਉਹ ਤੇ ਜਾਣਾ ਆਪਾਂ,
ਹਾਂ
ਹਾਂਜੀ, ਉੱਥੇ ਆਣਾ।
ਉਹ ਤਾਂ ਨੂੰ ਜਗਦੀਆਂ, ਉਹ ਉੱਥੇ ਉੱਥੇ ਡੀਜੇ ਚੱਲਣ ਦੇ ਆ।
ਹਾਂ ਹਾਂ,
ਚਲੋ ਗਾਇਸ ਪਹੁੰਚ ਕੇ ਮਿਲਦੇ ਆ। ਪਹੁੰਚ ਗਏ ਫਾਈਨਲੀ।
ਫਾਈਨਲੀ ਅਸੀਂ ਪਹੁੰਚ ਗਏ ਵਿਆਹ ਤੇ, ਸਭ ਤੋਂ ਪਹਿਲਾਂ ਰੂੜੀਆਂ ਗਏ।
ਚਲੋ ਬਹਿ ਜਾਓ ਖਾਣ।
ਚਲ ਗੰਦਾ ਗਾਇਸ ਅਸੀਂ ਪਿੰਡ ਚ ਆਏ ਆ ਵਿਆਹ ਤੇ।
ਤੇ ਚਲੋ ਗਾਇਸ ਹੁਣ ਅੰਦਰ ਜਾ ਕੇ।
ਆ ਦੇਖੋ ਘਰ ਕਿੰਨਾ ਸੋਹਣਾ, ਅੱਗੇ ਦੀ ਦਿਖਾਉਂਦੇ ਆ ਕਿੰਨਾ ਸਜਾਇਆ ਹੋਇਆ।
ਮਸਾਂ ਹੀ ਪਹੁੰਚਿਆ ਗਾਇਸ, ਮਸਾਂ ਹੀ।
ਮਸਾਂ ਹੀ ਪਹੁੰਚਿਆ, ਸਹੀ ਗੱਲ ਪਹੁੰਚਿਆ ਮਸਾਂ ਹੀ। ਸੋਹਣੀ ਐਂਟਰੀ ਆ।
ਦੋਸਤੋ ਪਹੁੰਚ ਗਏ ਫਾਈਨਲੀ। ਚਲੋ
ਥੋੜਾ ਜਿਹਾ ਦੂਰ ਆ ਨਾ,
ਚਲੋ
ਗਾਇਸ ਅਸੀਂ ਖਾ ਪੀ ਕੇ ਬਹਿ ਗਏ ਆ। ਆ ਦੇਖੋ ਇੱਧਰ ਬਣਾਈ।
ਉਹ ਪਿੱਛੇ ਦੀਦੀ ਦੇਖੋ ਦੀਦੀ।
ਦੋਸਤੋ, ਥੱਕ ਕੇ ਬੈਠ ਗਏ ਨੇ, ਨੱਚ ਨੁੱਚ ਲਏ ਨੇ ਇਹ ਤਾਂ ਹੁਣ ਰੋਟੀ ਖਾਣੀ ਆ। ਰੋਟੀ ਖਾ ਕੇ ਕਦ ਤੱਕ ਜਾਣਾ ਆਪਾਂ?
ਜਾ ਕੇ ਚੱਲਦੇ ਆ ਘਰੇ, ਜਾ ਕੇ ਮੰਗੋ ਫਿਰ, ਖਾ ਲਓ ਫਟਾਫਟ।
ਖਾਣੇ ਆ ਤਾਂ ਚਲੋ ਗਾਇਸ, ਖਾ ਕੇ
ਜਾ ਕੇ ਰੋਟੀਆਂ ਮੰਗੋ ਫਿਰ, ਖਾ ਲਓ।
ਖਾ ਕੇ ਗਏ, ਚਲੋ ਤੁਹਾਨੂੰ ਮਿਲਦੇ ਆ ਫਿਰ ਆਪਾਂ। ਘਰੇ ਪਹੁੰਚ ਗਏ ਫਾਈਨਲੀ, ਮਸਾਂ ਹੀ ਪਹੁੰਚੇ। ਥੱਕ ਗਿਆ ਮੈਂ ਬਹੁਤ ਜ਼ਿਆਦਾ, ਪੈਗ ਲੱਗਿਆ।
ਹਾਂ, ਲੱਭਿਆ ਤੇਰਾ ਬਰਰਾ ਦਾ ਬੱਚਾ।
ਤਾਂ ਦੋਸਤੋ, ਸਾਡੀ ਗੱਡੀ ਦਾ ਐਕਸੀਡੈਂਟ ਵੀ ਹੋ ਗਿਆ ਸੀਗਾ,
ਗਾਇਸ, ਮੇਰਾ ਮੈਂ ਹਜੇ ਪਰਸੋਂ ਨੂੰ ਵੀ ਜਾਣਾ ਗਾਇਸ।
ਜਿਹੜਾ ਬੰਦਾ ਨਾਲ ਆਇਆ ਤਾਂ
ਗਾਇਸ, ਮੈਂ ਹਜੇ ਪਰਸੋਂ ਨੂੰ ਵੀ ਜਾਣਾ।
ਸਾਡੇ ਆਪ ਦੇ ਬੰਦੇ ਨੇ ਹੀ ਮਾਰਤਾ ਸੀ।
ਪਰ ਬਚਾਅ ਹੋ ਗਿਆ। ਖੋਲੋ ਗੇਟ, ਛੇਤੀ ਛੇਤੀ ਪਈ ਆ ਯਾਰ।
ਮਾਰਿਆ ਨਹੀਂ
ਹਾਂਜੀ,
ਦੇਖਿਆ ਮੈਂ ਗੱਡੀ 'ਚ ਨੀਂਦ ਆਈ ਸੀ ਨਾ, ਹੁਣ ਨਹੀਂ ਆਣੀ।
ਆਵਾਜ਼ ਨਹੀਂ ਆਉਂਦੀ,
ਨਾ ਨਾ, ਤੈਨੂੰ ਘਰੇ ਆ ਕੇ ਨੀਂਦ ਕਿੱਥੇ ਆਉਂਦੀ ਆ ਤੈਨੂੰ?
ਲਵ you ਮੇਰੀ ਜਾਨ। ਪੈਗ ਲੱਗਿਆ ਗੁਰਰਾ।
ਤੇਰੇ ਤਾਂ ਮੈਂ ਪੈਗ ਲਾ ਦੇਣੇ ਚੰਗੀ ਤਰ੍ਹਾਂ। ਉਹ ਪੱਗ ਆਈ ਹੁੰਦੀ ਆ, ਦੇਖ ਲੈ, ਜਾਂਦਿਆਂ ਦੇ ਸਿਰ ਤੇ, ਆਉਂਦਿਆਂ ਦੇ ਗਲਾਂ ਚ ਆ ਦੇ ਪੱਗ ਦੀ ਉੱਤੋਂ ਤੂੰ ਵੀ ਨਿਕਲੀ ਹੋਈ। ਸੱਚੀ ਐ ਲੱਗਦਾ, ਸੱਚੀ ਐ ਲੱਗਦਾ ਜਿਵੇਂ ਸੱਚੀ
ਮੈਂ ਸੱਚੀ ਪੈਗ ਲਾਇਆ, ਸੱਚੀ ਸੱਚੀ ਪੈਗ ਲਾਇਆ
ਆਵਾਜ਼ ਨਹੀਂ ਆਉਂਦੀ ਤੁਹਾਡੀ।
ਓਏ ਆ ਫੜ ਯਾਰ, ਮੈਂ ਕੀ ਫੜੀ ਫਿਰਦੀ ਆ?
ਮੇਰੇ ਕੋਲ ਦੇਖ ਲੈ ਕਿੰਨਾ ਕੁਛ ਆ।
ਵੇ, ਸੱਚੀ ਪੈਗ ਲੱਗੇ ਹੋਏ ਤਾਂ ਹੀ ਨਹੀਂ ਖੜੇ ਜਾ ਰਹੇ ਲੱਤਾਂ।
ਬੇ ਫੜਦੇ ਹਾਂ।
ਦੇਖੋ, ਪਰਾਂ ਹੋ ਜਾ ਬੀਬੀਏ।
ਹੈ ਪਾਗਲ ਤੇ ਮੈਨੂੰ ਵਿੱਚ ਦਾ ਪਤਾ ਆ ਗਈ।
ਖੜੀ ਰਹਿ। ਕਿੱਦੇ ਹੋ?
ਆ ਫੜ ਯਾਰ ਮੈਨੂੰ, ਮੈਂ ਇੱਧਰ
ਉਧਰ ਅੰਦਰ ਖਲਾਰਾ ਦੇਖਿਓ ਗਾਇਸ ਉਧਰ
ਆ ਦੇਖੋ, ਇੱਧਰ ਕੀ ਖਲਾਰਾ ਪਾਇਆ ਹੋਇਆ ਇਹਨਾਂ ਨੇ।
ਇੱਕ ਮਿੰਟ,
ਆ ਦੇਖੀ
ਇੱਕ ਮਿੰਟ
ਨਹੀਂ ਆਏ ਸੀਗੇ
ਅੰਦਰ ਇੱਥੇ ਕਿਵੇਂ ਖਲਾਰਾ ਪਾ ਕੇ ਗਏ।
ਗਾਇਸ, ਪਹੁੰਚ ਗਏ ਘਰੇ ਤੇ ਗਾਇਸ ਜਾਂਦਿਆਂ ਦੇ ਸਿਰ ਤੇ, ਆਉਂਦਿਆਂ ਦੇ ਗਲ 'ਚ
ਗਾਇਸ ਮਸਾਂ ਹੀ ਪਹੁੰਚੇ।
ਉਹੀ ਕੰਮ ਹੋ ਗਿਆ। ਹੁਣ ਸਰ ਸਕੂਲ ਜਾਣਾ ਮੈਂ।
ਹੈ।
ਅਰੇ
ਹਜੇ ਤੇ ਇੱਕੀ ਤਰੀਕ ਨੂੰ ਜਾਣਾ ਵਾ ਮੈਂ।
ਗਾਇਸ, ਪੇਪਰ ਹੀ ਬੜਾ ਔਖਾ ਵਾਲੀ, ਮੈਂ ਕੱਲ ਸਕੂਲ ਵੀ ਨਹੀਂ ਸੀ ਜਾਣਾ। ਐਸਐਸਟੀ ਦਾ ਪੇਪਰ ਆ ਦੋਸਤੋ ਪਰਸੋਂ।
ਇੱਥੇ ਹੀ ਕਰ ਲਓ, ਇੱਥੇ ਹੀ ਆ ਦੇਖੋ, ਇੱਥੇ ਕਰ ਲਓ।
ਐਸਐਸਪੀ ਦਾ।
ਐਸਐਸਟੀ ਯਾਰ
ਕਰੋ ਕਰੋ, ਗੱਲ ਕਰੋ।
ਕੀ ਹਾਂ।
ਅੰਮਾ, ਇੱਧਰ ਇੱਕ।
ਚਲੋ ਦੋਸਤੋ, ਨੂੰ ਰੋਕ ਕੇ ਮਿਲਦੇ ਹਾਂ ਦੋ ਕੁ ਮਿੰਟ।
ਹੈਲੋ।
ਸੋ ਗਾਇਸ, ਹੁਣ ਆਪਾਂ ਵਿਆਹ ਤੋਂ ਆ ਗਏ ਆ ਤੇ ਵਿਆਹ ਤੋਂ ਆ ਕੇ ਆਪਾਂ ਬਹੁਤ ਜ਼ਿਆਦਾ ਥੱਕ ਚੁੱਕੇ ਹਾਂ, ਬਟ ਮੈਂ ਨਹੀਂ ਹਜੇ ਥੱਕਿਆ ਤੇ ਟਾਈਮ ਹੋ ਰਿਹਾ ਵਾ ਇੱਧਰ ਹੋ ਰਿਹਾ ਵਾ ਬਾਰਾਂ ਪਚਵੰਜਾ ਤੇ ਮੰਮਾ ਪਏ ਨੇ ਇੱਧਰ।
ਇੱਕ ਵੱਜ ਗਿਆ guys.
Hello guys.
Hello guys.
Guys, ਬਹੁਤ ਸੋਹਣਾ ਲੱਗਦਾ ਪਿਆ ਗਾਇਸ।
ਮੈਨੂੰ ਨੀਂਦ ਆਉਂਦੀ ਹੈ। ਅੱਜ ਮੇਰੇ ਬਲੈਕ ਸੂਟ ਸੋਹਣਾ ਲੱਗਦਾ ਸੀ ਗਾਇਸ, ਦੱਸੋ।
ਦੱਸਿਓ ਗਾਇਸ, ਦੱਸਿਓ।
ਸਾਡੀ ਦੂਰ ਦੀ ਰਿਸ਼ਤੇਦਾਰੀ ਚ ਵਿਆਹ ਸੀ।
ਬਹੁਤ ਦੂਰ ਤੇ।
ਵਿਆਹ ਬੜਾ ਵਧੀਆ ਸੀ ਪਰ।
ਹਾਂ, ਵਿਆਹ ਬਹੁਤ ਵਧੀਆ ਸੀ ਜੀ। ਇੱਕੀ ਤਰੀਕ ਨੂੰ ਪਤਾ ਨਹੀਂ ਕਿੰਨਾ ਕੁ
ਆਏ ਹਾਏ, ਕੀ ਆ ਰੀਤੀ ਏ?
ਬਿੰਦੀ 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 ਆ, ਹੋਰ ਕੀ।
ਹੁਣ ਮੈਂ ਪਤਾ ਨਹੀਂ ਕਿੱਥੇ ਲਾ ਲਈ। ਮੈਂ ਮੈਂ ਇੱਥੇ ਸਹੇਲੀ ਤੇ ਲਾ ਲਈ ਪੱਟ ਕੇ।
ਬਸ ਪਹਿਲੀ ਤੇ ਹੀ ਲੋਟ।
ਹਾਏ, ਮੈਨੂੰ ਆਹ ਸੂਟ ਪਾ ਕੇ ਤਾਂ ਨਜ਼ਰ ਹੀ ਲੱਗ ਜਾਂਦੀ ਹੈ ਸੱਚੀ।
ਤੇ ਚਲੋ ਗਾਇਸ, ਆਪਣਾ ਅੱਜ ਦੇ ਵਲੌਗ ਵਿੱਚ ਮੈਂ ਵੀ ਬਿਮਾਰ ਹੋਊਂਗਾ।
ਮੈਂ ਤਾਂ ਬਿਮਾਰ ਹੋਊਂਗੀ ਲੱਗਦਾ ਹੁਣ ਸਵੇਰੇ ਪੱਕਾ। ਮਨਿੰਦਰ ਤਾਂ ਵਿਚਾਰਾ ਬਿਮਾਰ ਹੋ ਗਿਆ, ਉਹਨੂੰ ਬੁਖਾਰ ਚੜ ਗਿਆ, ਉਹ ਪੈ ਗਿਆ। ਸੋ ਗਾਇਜ਼, ਆਪਣੇ ਅੱਜ ਦੇ ਵਲੌਗ ਦਾ ਆਪਾਂ ਇੱਥੇ ਹੀ ਕਰਦੇ ਆ ਐਂਡ ਤੇ ਮਿਲਦੇ ਆ ਨੈਕਸਟ ਵਲੌਗ 'ਚ।
ਚੱਲੇ ਜੰਮਦੀ। ਰੁਕ ਜਾ।
ਆ ਪਤਾ ਨਹੀਂ ਇਹਨੇ ਮੇਰੇ ਫੋਨ 'ਚ ਲਾਈਟ ਬਾੜਤੀ ਆ।
ਫੋਨ ਚ ਫੋਨ ਲੈ ਇਹ ਪਾਗਲ ਜਾ।
ਆ ਚੜ ਗਈ ਗਾਇਜ਼, ਚੜ ਗਈ ਗਾਇਜ਼।
ਫੋਨ ਚ ਲੈ।
ਮਨਿੰਦਰ ਵੀ, ਮਨਿੰਦਰ ਨੇ ਲੱਗਦਾ ਮੈਨੂੰ ਵੀ ਚੜਾਤੀ। ਹਾਏ ਹਾਏ, ਉਹਦੇ ਚ ਅੱਖਾਂ 'ਚ ਲਾਈਟ ਵਾੜਤੀ ਆ। ਤੇ ਆਪਾਂ ਮਿਲਦੇ ਆ ਕੱਲ ਨੂੰ ਨਵੇਂ ਵਲੌਗ ਨਾਲ ਤੇ ਸਵੇਰੇ ਦੇਖਦੇ ਆ ਕੀ ਕਰਦੇ ਆ। ਤੇ okay, bye, see you, tata, bye bye.